ਬਹੁਤ ਵੱਡਾ ਇਨਕਲਾਬ ਆਏਗਾ ਔਰ ਅੱਜ ਦਾ ਐਡਾ ਵੱਡਾ ਇਕੱਠ ਹੋਏਗਾ ਕਿ ਜਿੱਥੇ ਵਿਰੋਧੀਆਂ ਦੀਆਂ ਨੀਂਦਾਂ ਹਰਾਮ ਹੋ ਜਾਣਗੀਆਂ, ਉੱਥੇ ਇਹ ਬਿਲਕੁਲ ਮੋਹਰ ਲੱਗੇਗੀ ਕਿ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਏਗੀ।
ਗੁਰੂ ਰਾਮਦਾਸ ਪਾਤਸ਼ਾਹ ਦਾ ਬੜਾ ਸ਼ੁਕਰ ਹੈ, ਲੱਖ ਲੱਖ ਸ਼ੁਕਰ ਹੈ ਕਿ ਸੰਗਤ ਆਪ ਮੁਹਾਰੇ ਝੰਡੇ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਅਰੇ ਲਾਉਂਦੀ ਆ ਰਹੀ ਹੈ।
ਤਾਂ ਜਿਹੜੀ ਟਾਈਮ ਤੇ ਅਜੇ ਸ਼ੁਰੂ ਹੋਇਆ ਤੇ ਲੋਕ ਹਜ਼ਾਰਾਂ ਦੀ ਤਾਦਾਦ 'ਚ ਅੰਦਰ ਆ ਰਹੇ ਨੇ। ਲੋਕ ਚਾਹੁੰਦੇ ਨੇ ਪੰਜਾਬ ਦਾ ਭਲਾ ਚਾਹੁੰਦੇ ਨੇ, ਪੰਜਾਬ ਬਚਾਉਣਾ ਚਾਹੁੰਦੇ ਨੇ। ਪੰਜਾਬ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ 2027 'ਚ ਹਮੇਸ਼ਾ ਜਿੱਤ ਚਾਹੁੰਦੇ ਨੇ।
ਇਸ ਸਮੇਂ ਰੈਲੀ ਦੀ ਜਿਹੜੀ ਆ ਸ਼ੁਰੂਆਤ, ਇੱਕ ਤਾਂ ਰੈਲੀ ਦੀ ਸ਼ੁਰੂਆਤ ਆ, ਇੱਕ ਹੁਣ ਇਸੇ ਰੈਲੀ ਦੀ ਜਿਹੜੀ ਸ਼ੁਰੂਆਤ ਹੋਈ ਆ, ਪੰਡਾਲ ਭਰਨਾ ਸ਼ੁਰੂ ਹੋ ਚੁੱਕਿਆ। ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇਸ ਪੰਡਾਲ 'ਚ ਪੁੱਜ ਰਹੇ ਨੇ। ਲੰਬੀਆਂ ਲਾਈਨਾਂ ਜਿਹੜੀਆਂ ਪੰਡਾਲ ਤੋਂ ਬਾਹਰ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ, ਕਿਉਂਕਿ ਬਾਹਰੋਂ ਚੈਕਿੰਗ ਹੋ ਕੇ ਹਰ ਇੱਕ ਬੰਦੇ ਨੂੰ ਅੰਦਰ ਭੇਜਿਆ ਜਾ ਰਿਹਾ ਆ। ਇਸ ਕਰਕੇ ਪੰਡਾਲ ਜਿਹੜਾ ਉਹ ਲਗਾਤਾਰ ਭਰ ਰਿਹਾ। ਸੀਨੀਅਰ ਲੀਡਰਸ਼ਿਪ ਵੀ ਆਉਣੀ ਸ਼ੁਰੂ ਹੋ ਗਈ ਆ ਤੇ ਸੁਖਬੀਰ ਸਿੰਘ ਬਾਦਲ ਵੀ ਉਹ ਥੋੜੀ ਦੇਰ 'ਚ ਇੱਥੇ ਪੁੱਜਣਗੇ। ਕਾਦੀਆਂ ਤੋਂ ਪਹਿਲੀ ਰੈਲੀ ਦਾ ਆਗਾਜ਼ ਹੈਗਾ ਆ। ਇਸ ਦੇ ਨਾਲ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ 40 ਤੋਂ ਵਧੇਰੀਆਂ ਰੈਲੀਆਂ ਜਿਹੜੀਆਂ ਕੀਤੀਆਂ ਜਾਣਗੀਆਂ। ਪੰਜਾਬ ਬਚਾਓ 2027 ਦੇ ਵਿੱਚ ਸੁਖਬੀਰ ਸਿੰਘ ਬਾਦਲ ਲਿਆਓ ਦੇ ਨਾਅਰੇ ਤਹਿਤ ਇਹਨਾਂ ਰੈਲੀਆਂ ਦੀ ਜਿਹੜੀ ਉਹ ਸ਼ੁਰੂਆਤ ਕੀਤੀ ਜਾ ਰਹੀ ਹੈ। ਇੱਕ ਵਾਰੀ ਜ਼ਰੂਰ ਤੁਹਾਨੂੰ ਦਿਖਾਉਂਦੇ ਹਾਂ, ਪਿੱਛੇ ਦੇਖੋ ਕੈਮਰਾ ਜਿਹੜਾ ਘੁਮਾ ਕੇ ਕਿ ਬਿਲਕੁਲ ਜਿਹੜੇ ਲੋਕ ਨੇ ਉੱਥੇ ਹੁਣ ਪੁੱਜਣਾ ਸ਼ੁਰੂ ਹੋਏ ਨੇ। ਦੂਰ ਤੱਕ ਇਕੱਠ ਨਜ਼ਰ ਆਉਣਾ ਸ਼ੁਰੂ ਹੋ ਗਿਆ ਹੈ। ਵੱਡੀ ਗਿਣਤੀ 'ਚ ਜਿਹੜੇ ਲੀਡਰ ਨੇ ਸੀਨੀਅਰ, ਉਹ ਜਿਹੜੇ ਉਹ ਪੁੱਜ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਤੇ ਕਿਵੇਂ ਤੁਸੀਂ ਦੇਖ ਰਹੇ ਹੋ ਉਹਨਾਂ ਰੈਲੀ ਨੂੰ, ਤੁਸੀਂ ਪਹੁੰਚੇ ਹੋ ਖਾਸ ਕਰਕੇ ਇੰਨੀ ਦੂਰ ਇੱਥੇ?
ਦੇਖੋ ਜੀ, ਜਿਵੇਂ ਲੋਕਾਂ ਦੇ ਵਿੱਚ ਉਤਸ਼ਾਹ ਆ, ਮੈਂ ਜਿਹੜੇ ਰੋਡ ਦੇ ਉੱਤੋਂ ਆਇਆ ਚੱਲ ਕੇ, ਟਰਾਲੀਆਂ ਨਾਲ ਭਰਿਆ ਹੋਇਆ, ਲਾਈਨਾਂ ਲੱਗੀਆਂ ਹੋਈਆਂ, ਝੰਡੇ ਬੁਲੰਦ ਨੇ ਸ਼੍ਰੋਮਣੀ ਅਕਾਲੀ ਦਲ ਦੇ, ਔਰ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਅਰੇ ਲਾਉਂਦੇ ਇਹ ਰੈਲੀ ਵਿੱਚ ਆ ਰਹੇ ਨੇ। ਤੇ ਮੈਂ ਸਮਝਦਾ ਬੜਾ ਵੱਡਾ ਉਤਸ਼ਾਹ ਆ। ਇਹ ਰੈਲੀ ਨੇ ਆਉਣ ਵਾਲੀ 27 ਦਾ ਜਿਹੜੀ ਸਰਕਾਰ ਉਹਦਾ ਮੁੱਢ ਬੰਨਣਾ ਆ, ਇੱਥੋਂ ਸ਼ੁਰੂਆਤ ਹੋਣੀ ਆ। ਲੋਕਾਂ ਦਾ ਜਜ਼ਬਾ ਵੇਖ ਕੇ, ਲੋਕਾਂ ਦਾ ਉਤਸ਼ਾਹ ਵੇਖ ਕੇ, ਮੇਰੀਆਂ ਭੈਣਾਂ, ਬੀਬੀਆਂ, ਬਜ਼ੁਰਗ, ਨੌਜਵਾਨ, ਸਾਰੇ ਕੈਟਾਗਰੀ ਦੇ ਲੋਕ ਇੱਥੇ, ਬਾਕੀ ਹਿੰਦੂ ਵੀਰ ਵੀ, ਸਿੱਖ ਵੀ, ਈਸਾਈ ਵੀ, ਸਾਰੇ ਇਕੱਠੇ ਹੋ ਕੇ ਇੱਥੇ ਇਹ ਰੈਲੀ ਵਿੱਚ ਪਹੁੰਚ ਰਹੇ ਨੇ। ਤੇ ਮੈਂ ਉਹਨਾਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਇਹ ਆਸ ਰੱਖਦਾ ਕਿ ਆਉਣ ਵਾਲੀ 27 ਨੂੰ ਇਹ ਜਿਹੜੀ ਸਰਕਾਰ ਬਣੀ ਉਹਦਾ ਇਹ ਮੁੱਢ ਬਣੂਗੀ ਅੱਜ ਦੀ ਰੈਲੀ।
ਸੋ ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ ਇਸ ਸਮੇਂ ਰੈਲੀ ਦੀਆਂ। ਰੈਲੀ ਦੇ ਵਿੱਚ ਬਹੁਤ ਸਾਰੇ ਜਿਹੜੇ ਦਿੱਗਜ ਲੀਡਰ ਪਹੁੰਚ ਰਹੇ ਨੇ। ਕਿਵੇਂ ਅੱਜ ਤੁਸੀਂ ਇਸ ਰੈਲੀ ਨੂੰ ਦੇਖ ਰਹੇ ਹੋ? ਇਹ ਪਹਿਲੀ ਰੈਲੀ ਹੈ ਕਾਦੀਆਂ ਵਿਖੇ ਸ਼ੁਰੂਆਤ ਹੋ ਰਹੀ ਹੈ। ਅੱਗੇ
ਅੱਜ ਜੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਤੇ ਸਾਡੀ ਸੀਨੀਅਰ ਲੀਡਰਸ਼ਿਪ ਜਿਹੜੀ ਅੱਜ ਇੱਥੇ ਪਹੁੰਚ ਰਹੀ ਆ, ਮੈਂ ਸਮਝਣਾ ਕਾਦੀਆਂ ਹਲਕੇ ਦੇ ਵਿੱਚ ਇਹ ਜਿਹੜੀਆਂ ਰੈਲੀਆਂ ਦਾ ਅੱਜ ਆਰੰਭ ਹੋ ਰਿਹਾ ਮਾਝੇ ਦੀ ਧਰਤੀ ਤੋਂ, ਮੈਂ ਸਮਝਣਾ ਕਿ ਬਹੁਤ ਵੱਡਾ ਇਨਕਲਾਬ ਆਏਗਾ ਔਰ ਅੱਜ ਦਾ ਐਡਾ ਵੱਡਾ ਇਕੱਠ ਹੋਏਗਾ ਕਿ ਜਿੱਥੇ ਵਿਰੋਧੀਆਂ ਦੀਆਂ ਨੀਂਦਾਂ ਹਰਾਮ ਹੋ ਜਾਣਗੀਆਂ, ਉੱਥੇ ਇਹ ਬਿਲਕੁਲ ਮੋਹਰ ਲੱਗੇਗੀ ਕਿ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਏਗੀ, ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਬਣਨਗੇ। ਔਰ ਮੈਂ ਸਮਝਣਾ ਵਾਂ ਕਿ ਅੱਜ ਦਾ ਜਿਹੜਾ ਉਤਸ਼ਾਹ ਵੇਖ ਕੇ, ਐਡਾ ਵੱਡਾ ਇਕੱਠ ਵੇਖ ਕੇ, ਇਹ ਗੱਲ ਤੇ ਮੋਹਰ ਆ ਕਿ ਜਿੱਡਾ ਵੱਡਾ ਮੈਂਡੇਟ ਲੋਕਾਂ ਨੇ ਗੁੰਮਰਾਹ ਕੁਨ ਪ੍ਰਚਾਰ ਵਿੱਚ ਆ ਕੇ ਦਿੱਤਾ ਸੀ, ਹੁਣ ਸੱਚ ਦੀ ਤੇ ਪੰਜਾਬ ਦੀ ਖੇਤਰੀ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਸ਼ਹੀਦਾਂ ਦੀ ਜਥੇਬੰਦੀ ਆ, ਲੋਕ ਜਾਗ ਚੁੱਕੇ ਆ ਔਰ ਅੱਜ ਸਰਕਾਰ ਤੋਂ ਤੰਗ ਆ ਚੁੱਕੇ ਆ। ਲਾ ਐਂਡ ਆਰਡਰ ਵੇਖ ਲਓ, ਪੰਜਾਬ ਦੀ ਜੋ ਸਥਿਤੀ ਹੈ ਸਰਕਾਰ ਨੇ ਕਰਤੀ ਆ, ਮੈਂ ਸਮਝਦਾ ਉਹ ਤੋਂ ਅੱਕ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਲਿਆਉਣ ਲਈ ਲੋਕ ਉਤਾਵਲੇ ਹੋਏ ਆ।
ਜੀ, ਸੋ ਬਿਲਕੁਲ ਜਿਸ ਤਰ੍ਹਾਂ ਕਰ ਰਿਹਾ, ਤੁਸੀਂ ਪਹਿਲਾਂ ਵੀ ਸਾਡੇ ਨਾਲ ਜਿਹੜੇ ਜੁੜੇ ਸੀਗੇ, ਹੁਣ ਵੀ ਲਗਾਤਾਰ ਆਪਾਂ ਗੱਲ ਕਰ ਰਹੇ ਸੀ ਤਾਂ ਲੋਕ ਪਹੁੰਚਣੇ ਸ਼ੁਰੂ ਹੋਏ ਆ। ਵੱਡੀ ਗਿਣਤੀ 'ਚ ਦੇਖੋ ਜਿਹੜੇ ਝੰਡੇ ਨਜ਼ਰ ਆ ਰਹੇ ਆ, ਲੋਕ ਨਜ਼ਰ ਆ ਰਹੇ ਆ। ਕਿਵੇਂ ਦੇਖ ਰਹੇ ਹੋ ਇਸ ਇਕੱਠ ਨੂੰ?
ਬੜਾ ਸ਼ੁਕਰ ਹੈ ਜੀ ਗੁਰੂ ਰਾਮਦਾਸ ਪਾਤਸ਼ਾਹ ਦਾ, ਬੜਾ ਸ਼ੁਕਰ ਹੈ, ਲੱਖ ਲੱਖ ਸ਼ੁਕਰ ਹੈ ਕਿ ਸੰਗਤ ਆਪ ਮੁਹਾਰੇ ਝੰਡੇ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਅਰੇ ਲਾਉਂਦੀ ਆ ਰਹੀ ਹੈ। ਬਹੁਤ ਬਹੁਤ ਧੰਨਵਾਦ ਜੀ।
ਸੋ ਬਿਲਕੁਲ ਇਹ ਤਸਵੀਰਾਂ ਨੇ ਜੀ, ਕਿਵੇਂ ਦੇਖ ਰਹੇ ਹੋ?
ਅੱਜ 2027 ਦਾ ਵਿਜ਼ਨ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਲਿਆ, ਉਹ ਸਾਹਮਣੇ ਨਜ਼ਰ ਆਣ ਡਿਆ ਦੂਰ ਤੱਕ। ਜਨਤਾ ਜਿਹੜੀ ਟਾਈਮ ਤੇ ਅਜੇ ਸ਼ੁਰੂ ਹੋਇਆ ਤੇ ਲੋਕ ਹਜ਼ਾਰਾਂ ਦੀ ਤਾਦਾਦ 'ਚ ਅੰਦਰ ਆ ਰਹੇ ਨੇ। ਲੋਕ ਚਾਹੁੰਦੇ ਨੇ ਪੰਜਾਬ ਦਾ ਭਲਾ ਚਾਹੁੰਦੇ ਨੇ, ਪੰਜਾਬ ਬਚਾਉਣਾ ਚਾਹੁੰਦੇ ਨੇ। ਪੰਜਾਬ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ 2027 'ਚ ਹਮੇਸ਼ਾ ਜਿੱਤ ਚਾਹੁੰਦੇ ਨੇ ਔਰ ਉਹ ਚਾਹੁੰਦੇ ਨੇ ਪੰਜਾਬ ਦਾ ਭਾਈਚਾਰਾ ਬਣਿਆ ਰਵੇ। ਪੰਜਾਬ ਦੇ ਭਾਈਚਾਰੇ ਵਾਸਤੇ ਉਹ ਹਮੇਸ਼ਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤਤਪਰ ਨੇ। ਔਰ ਅੱਜ ਦੀ ਰੈਲੀ ਕਾਦੀਆਂ 'ਚ ਜਿਹੜੀ ਮਾਹਲ ਸਾਹਿਬ ਨੇ ਰੱਖੀ ਹੈ, ਮੈਂ ਸਮਝਦਾ ਬੜੀ ਵੱਡੀ ਜਨਤਾ ਦਾ ਜਿਹੜਾ ਹੁੰਗਾਰਾ।
ਕਿੰਨਾ ਕੁ ਇੰਪੈਕਟ ਪਵੇਗਾ ਇਸ ਰੈਲੀ ਦਾ ਹਲਕੇ ਦੇ ਉੱਤੇ, ਹਲਕੇ ਲੋਕਾਂ ਦੇ ਉੱਤੇ ਤੇ ਆਉਣ ਵਾਲੀ ਸਿਆਸਤ ਤੇ?
ਮੈਂ ਕਹਿੰਦਾ ਵੀ ਆਉਣ ਵਾਲੀ ਸਿਆਸਤ ਦੇ ਉੱਤੇ, ਹਲਕੇ ਦੇ ਉੱਤੇ ਤੇ ਮੈਂ ਅੱਜ ਦੀ ਰੈਲੀ ਦਾ ਉਤਸ਼ਾਹ ਦੇਖ ਕੇ ਕਹਿ ਸਕਦਾ ਕਿ ਮਾਹਲ ਸਾਹਿਬ ਦੀ ਜਿੱਤ ਜਿਹੜੀ ਆ ਪਾਰਟੀ ਦੀ ਟਿਕਟ ਦੇ ਉੱਤੇ ਯਕੀਨੀ ਆ। ਔਰ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਅੰਦਰ ਕੋਨੇ-ਕੋਨੇ 'ਚ ਜਿਹੜੀਆਂ ਰੈਲੀਆਂ ਹੋਣ ਜਾ ਰਹੀਆਂ ਨੇ, ਉਹਦੇ ਅੰਦਰ ਜਿਹੜਾ ਪੰਜਾਬ ਦਾ ਲੋਕ ਆਮ ਸਰਕਾਰ ਤੋਂ, ਆਮ ਪਾਰਟੀ ਤੋਂ, ਚੋਰ ਉਚੱਕਿਆਂ ਤੋਂ ਦੁਖੀ ਆ, ਲੁਟੇਰਿਆਂ ਤੋਂ, ਦਿੱਲੀ ਵਾਲਿਆਂ ਤੋਂ, ਉਹਨਾਂ ਨੂੰ ਭਜਾਉਣ ਦਾ ਮਨ ਬਣਾ ਚੁੱਕੀ ਹੈ ਆਉਣ ਵਾਲੇ ਸਮੇਂ 'ਚ।
ਸੋ ਬਿਲਕੁਲ ਜੇ ਤੁਸੀਂ ਇਸ ਇਲਾਕੇ ਦੀ ਗੱਲ ਕਰੋ ਤਾਂ ਤਿੰਨ ਵੱਡੀਆਂ ਜਿਹੜੀਆਂ ਮੰਗਾਂ ਨੇ ਇਸ ਇਲਾਕੇ ਦੀਆਂ ਲੰਬੇ ਸਮੇਂ ਤੋਂ ਬਣੀਆਂ ਹੋਈਆਂ ਸੀਗੀਆਂ, ਤਾਂ ਹੁਣ ਇਹ ਅਕਾਲੀ ਦਲ ਤੋਂ ਉਮੀਦ ਕੀਤੀ ਜਾ ਰਹੀ ਹੈ। ਸਭ ਤੋਂ ਵੱਡੀ ਮੰਗ ਹੈਗੀ ਇੱਥੇ ਬੀਐਡ ਕਾਲਜ ਦੀ, ਕੋਈ ਹਾਇਰ ਐਜੂਕੇਸ਼ਨ ਕਾਲਜ ਦੀ, ਕਿਉਂਕਿ ਕੁੜੀਆਂ ਦੇ ਲਈ ਕੋਈ ਵੀ ਇੱਥੇ ਹਾਇਰ ਐਜੂਕੇਸ਼ਨ ਕਾਲਜ ਨਹੀਂ ਹੈਗਾ।